ਹਰ ਕੇ ਗੁਣ ਗਾਏ। ਜਿਹੜਾ ਖਿੰਨ ਮਾਤਰ ਵੀ, ਇੱਕ ਨਿਮਖ ਮਾਤਰ ਵੀ ਪਰਮੇਸ਼ਰ ਅਕਾਲ ਪੁਰਖ ਦੇ ਗੁਣ ਗਾਉਂਦਾ ਹੈ। ਅਨਿਕ ਰਾਜ ਭੋਗ ਵਡਿਆਈ, ਅਨੇਕਾਂ ਹੀ ਮੁਲਕਾਂ ਦੇ ਰਾਜ ਭੋਗ ਪਦਾਰਥ, ਦੁਨੀਆ ਦੀਆਂ ਵਡਿਆਈਆਂ, ਸੋਭਾ ਕਿਵੇਂ ਪ੍ਰਾਪਤ? ਵਾਹਿਗੁਰੂ ਹਰ ਵਕਤ ਹੀ ਜਪਦੀ ਰਹਿੰਦੀ ਆ, ਜਿਹਦੀ ਰਸਨਾ ਦੇ ਉੱਤੇ ਪਰਮੇਸ਼ਰ ਅਕਾਲ ਪੁਰਖ ਆਪ ਵਸਦਾ ਆ, ਜਿਸ ਦੀ ਰਸਨਾ ਦੇ ਉੱਤੇ ਹਰ ਵਕਤ ਹੀ ਵਾਹਿਗੁਰੂ ਦਾ ਨਾਮ ਰਹਿੰਦਾ ਹੈ। ਮਹਾਰਾਜ ਕਹਿੰਦੇ ਉਹਦੇ ਪਿੱਛੇ ਨਵ ਨਿਧੀ ਅਠਾਰਾਂ ਸਿੱਧੀ ਪੱਛੇ ਲੱਗੀਆਂ ਫਿਰਹੇ, ਜੋ ਹਰ ਹਿਰਦੇ ਸਦਾ ਵਸਾਏ। ਉਹਦੇ ਪਿੱਛੇ ਬਹੁਤ ਤਰ੍ਹਾਂ ਦੇ ਭੋਜਨ, ਕਾਪਰ ਸੰਗੀਤ, ਭਾਵ ਕਿ ਸਾਧ ਸੰਗ ਪ੍ਰਭ ਦੇਹੋ ਨਿਵਾਸ। ਇਹ ਬੇਨਤੀ ਕਰਾਂਗੇ ਮਹਾਰਾਜ ਜੀ, ਸਾਨੂੰ ਵੀ ਸਤ ਸੰਗ ਦੀਆਂ ਘੜੀਆਂ ਬਖਸ਼ਿਸ਼ ਕਰੋ, ਸਾਨੂੰ ਵੀ ਸੰਤਾਂ ਮਹਾਤਮਾ ਸਾਧੂਆਂ ਦੀ ਚਰਨ ਧੂੜ ਬਖਸ਼ਿਸ਼ ਕਰੋ। ਉਹਨਾਂ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਬਿਨਾਂ ਭਾਗਾਂ ਤੋਂ ਸਤ ਸੰਗਤ ਦੀਆਂ ਘੜੀਆਂ ਨਹੀਂ ਪ੍ਰਾਪਤ ਹੁੰਦੀਆਂ। ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਆ। ਆਪ ਸਮੂਹ ਸੰਗਤਾਂ ਨੇ ਵੀਹਵੀਂ ਅਸ਼ਟਪਦੀ ਦੀ ਸੱਤਵੀਂ ਪੌੜੀ ਸਰਵਣ ਕੀਤੀ ਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਵੀਹਵੀਂ ਅਸ਼ਟਪਦੀ ਦੇ ਵਿੱਚ ਅੱਠਵੀਂ ਪੌੜੀ ਵਿੱਚ ਕੀ ਫਰਮਾਨ ਕਰ ਰਹੇ ਹਨ, ਕੀ ਸਾਨੂੰ ਉਪਦੇਸ਼ ਦੇ ਰਹੇ ਹਨ, ਆਓ ਸਰਵਣ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਰਬ ਬੈਕੁੰਠ ਮੁਕਤ ਮੋਖ ਪਾਏ, ਏਕ ਨਿਮਖ ਹਰ ਕੇ ਗੁਣ ਗਾਏ। ਸਰਬ ਬੈਕੁੰਠ ਮੁਕਤ ਮੋਖ ਪਾਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ ਕਿ ਏਕ ਨਿਮਖ ਹਰ ਕੇ ਗੁਣ ਗਾਏ, ਜਿਹੜਾ ਇੱਕ ਖਿੰਨ ਮਾਤਰ ਵੀ ਪਰਮੇਸ਼ਰ ਅਕਾਲ ਪੁਰਖ ਹਰੀ ਵਾਹਿਗੁਰੂ ਦੇ ਗੁਣ ਗਾਉਂਦਾ ਹੈ, ਭਾਵ ਕਿ ਉਸ ਦੇ ਗੁਣਾਂ ਨੂੰ ਸਰਵਣ ਕਰਦਾ ਹੈ, ਗਾਉਂਦਾ ਹੈ, ਕੀਰਤਨ ਕਰਦਾ ਹੈ, ਸੋ ਸਰਬ ਬੈਕੁੰਠ ਮੁਕਤ ਮੋਖ ਪਾਏ। ਉਹ ਸਾਰੇ ਹੀ ਬੈਕੁੰਠ, ਸਾਰੇ ਬਹਿਸ਼ਤ ਸਵਰਗ ਦੇ ਪ੍ਰਾਪਤੀ ਵਾਲੇ ਸੁੱਖਾਂ ਦੇ ਸਾਰੇ ਖਜ਼ਾਨੇ, ਭਾਵ ਕਿ ਸੁੱਖਾਂ ਦੇ ਖਜ਼ਾਨੇ ਮੁਕਤ ਕੇਵਲ ਮੋਖ ਨੂੰ ਵੀ ਪਾ ਲੈਂਦਾ ਹੈ। ਏਕ ਨਿਮਖ ਹਰ ਕੇ ਗੁਣ ਗਾਏ, ਜਿਹੜਾ ਖਿੰਨ ਮਾਤਰ ਵੀ, ਇੱਕ ਨਿਮਖ ਮਾਤਰ ਵੀ ਪਰਮੇਸ਼ਰ ਅਕਾਲ ਪੁਰਖ ਦੇ ਗੁਣ ਗਾਉਂਦਾ ਹੈ। ਅਨਿਕ ਰਾਜ ਭੋਗ ਵਡਿਆਈ, ਅਨੇਕਾਂ ਹੀ ਮੁਲਕਾਂ ਦੇ ਰਾਜ ਭੋਗ ਪਦਾਰਥ, ਦੁਨੀਆ ਦੀਆਂ ਵਡਿਆਈਆਂ, ਸੋਭਾ ਕਿਵੇਂ ਪ੍ਰਾਪਤ ਹੋਵੇਗੀ ਤੇ ਜੇ ਜਿਨ੍ਹਾਂ ਨੂੰ ਪ੍ਰਾਪਤ ਹੁੰਦੀਆਂ ਨੇ ਕਿਵੇਂ ਹੁੰਦੀਆਂ ਨੇ? ਮਹਾਰਾਜ ਫਰਮਾਉਂਦੇ ਨੇ, ਹਰ ਕੇ ਨਾਮ ਕੀ ਕਥਾ ਮਨ ਭਾਈ। ਜੇ ਹਰੀ ਪਰਮੇਸ਼ਰ ਅਕਾਲ ਪੁਰਖ ਦੇ ਮੁਖ ਕਥਾ, ਉਸ ਪਰਮੇਸ਼ਰ ਅਕਾਲ ਪੁਰਖ ਦੀ ਗੁਰਬਾਣੀ ਦੀ ਕਥਾ, ਉਹਦੇ ਨਾਮ ਦੀ ਕਥਾ ਨੂੰ ਸਰਵਣ ਕੀਤਾ ਜਾਵੇ, ਉਹ ਮਨ ਨੂੰ ਭਾ ਜਾਵੇ। ਤੇ ਕਹਿੰਦੇ ਨੇ ਅਨੇਕ ਰਾਜ ਭੋਗ ਵਡਿਆਈ, ਅਨੇਕਾਂ ਮੁਲਕਾਂ ਦੇ ਰਾਜ ਭੋਗ ਪਦਾਰਥ, ਦੁਨੀਆਈਆਂ ਦੀਆਂ ਸੋਭਾ ਸਾਰੀਆਂ ਹੀ ਪ੍ਰਾਪਤ ਹੋ ਜਾਂਦੀਆਂ ਜੇ ਪਰਮੇਸ਼ਰ ਅਕਾਲ ਪੁਰਖ ਦੀ ਜਿਹੜੀ ਕਥਾ ਜੇ ਮਨ ਨੂੰ ਭਾ ਜਾਵੇ, ਚੰਗੀ ਲੱਗਣ ਲੱਗ ਜਾਵੇ ਕਥਾ। ਤੇ ਮਹਾਰਾਜ ਕਹਿੰਦੇ ਅਨੇਕਾਂ ਹੀ ਮੁਲਕਾਂ ਦੇ ਰਾਜ ਭਾਗ ਤੇ ਸੋਭਾ ਵਡਿਆਈ ਪ੍ਰਾਪਤ ਹੁੰਦੀ ਹੈ। ਬਹੁ ਭੋਜਨ ਕਾਪਰ ਸੰਗੀਤ, ਬੜੇ ਸੋਹਣੇ ਸੋਹਣੇ ਕੱਪੜੇ ਤੇ ਬੜੇ ਬੜੇ ਤਰ੍ਹਾਂ ਦੇ ਪਦਾਰਥ ਭੋਜਨ ਕਹਿੰਦੇ ਖਾਣ ਨੂੰ ਪ੍ਰਾਪਤ ਹੁੰਦੇ ਨੇ। ਕਿਹਨਾਂ ਨੂੰ? ਰਸਨਾ ਜਪਤੀ ਹਰ ਹਰ ਨੀਤ, ਜਿਨ੍ਹਾਂ ਦੀ ਰਸਨਾ ਹਰੀ ਹਰੀ ਵਾਹਿਗੁਰੂ ਵਾਹਿਗੁਰੂ ਹਰ ਵਕਤ ਹੀ ਜਪਦੀ ਰਹਿੰਦੀ ਆ, ਜਿਹਦੀ ਰਸਨਾ ਦੇ ਉੱਤੇ ਪਰਮੇਸ਼ਰ ਅਕਾਲ ਪੁਰਖ ਆਪ ਵਸਦਾ ਆ, ਜਿਸ ਦੀ ਰਸਨਾ ਦੇ ਉੱਤੇ ਹਰ ਵਕਤ ਹੀ ਵਾਹਿਗੁਰੂ ਦਾ ਨਾਮ ਪੈਂਦਾ ਹੈ। ਮਹਾਰਾਜ ਕਹਿੰਦੇ ਉਹਦੇ ਪਿੱਛੇ ਨਵ ਨਿਧੀ ਅਠਾਰਾਂ ਸਿੱਧੀ ਪੱਛੇ ਲੱਗੀਆਂ ਫਿਰਹੇ, ਜੋ ਹਰ ਹਿਰਦੇ ਸਦਾ ਵਸਾਏ। ਉਹਦੇ ਪਿੱਛੇ ਬਹੁਤ ਤਰ੍ਹਾਂ ਦੇ ਭੋਜਨ, ਕਾਪਰ ਸੰਗੀਤ ਭਾਵ ਕਿ ਬਸਤਰ, ਰਾਗ ਵਿਦਿਆ ਵੀ ਉਸ ਦੇ ਪਿੱਛੇ ਲੱਗੀ ਰਹਿੰਦੀ ਆ। ਭਾਵ ਕਿ ਇੰਨਾ ਕੁਝ ਉਸ ਨੂੰ ਪ੍ਰਾਪਤ ਹੁੰਦਾ ਆ ਜਿਸ ਦੇ ਜਿਹੜਾ ਰਸਨਾ ਜਪਤੀ ਹਰ ਹਰ ਨੀਤ, ਜਿਹੜਾ ਆਪਣੀ ਰਸਨਾ ਨਾਲ ਹਰ ਹਰ ਪਰਮੇਸ਼ਰ ਅਕਾਲ ਪੁਰਖ ਨੂੰ ਯਾਦ ਕਰਦਾ ਰਹਿੰਦਾ ਹੈ। ਭਲੀ ਸੋ ਕਰਨੀ ਸੋਭਾ ਧਨਵੰਤ, ਉਸ ਦੀ ਭਲੀ ਭਲੀ ਵੀ ਭਾਵ ਚੰਗੀ ਸੋ ਕਰਨੀ ਸ਼੍ਰੇਸ਼ਟ ਕਰਨੀ ਹੈ, ਉਸ ਦੀ ਲੋਕਾਂ ਵਿੱਚ ਵਡਿਆਈ ਅਤੇ ਉਹ ਨਾਮ ਰੂਪ ਧਨਵੰਤ ਵਾ ਧਨ ਵਾਲਾ ਹੋ ਜਾਂਦਾ ਹੈ। ਕੌਣ ਹੋ ਜਾਂਦਾ ਹੈ? ਹਿਰਦੈ ਬਸੇ ਪੂਰਨ ਗੁਰਮੰਤ। ਮੰਤ ਦਾ ਅਰਥ ਹੈ ਉਪਦੇਸ਼। ਜਿਹਦੇ ਹਿਰਦੇ ਵਿੱਚ ਪੂਰੇ ਗੁਰੂ ਦਾ ਉਪਦੇਸ਼ ਹਿਰਦੇ ਤੇ ਵਸ ਜਾਵੇ, ਉਹਦੀ ਕਹਿੰਦੇ ਕਿ ਸ਼ੋਭਾ ਧਨਵੰਤ, ਭਾਵ ਕਿ ਹਰ ਇੱਕ ਨੂੰ ਲੋਕਾਂ ਦੇ ਵਿੱਚ ਉਸ ਦੀ ਖੂਬ ਵਡਿਆਈ ਭਾਵ ਕਿ ਸ਼ੋਭਾ ਹੁੰਦੀ ਆ ਤੇ ਪਰਮੇਸ਼ਰ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਉਹ ਰਾਜੀ ਰਹਿੰਦਾ ਹੈ ਤੇ ਉਸ ਨੂੰ ਸਾਰੇ ਲੋਕ ਚੰਗਾ ਚੰਗਾ ਕਹਿੰਦੇ ਨੇ। ਭਾਵ ਕਿ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਸਾਰਾ ਜਹਾਨ ਫਿਰ ਉਸਤਤ ਕਰਦਾ ਆ ਜਿਹਦੇ ਹਿਰਦੇ ਦੇ ਵਿੱਚ ਪੂਰੇ ਗੁਰੂ ਦਾ ਉਪਦੇਸ਼ ਵਸ ਜਾਵੇ। ਸਾਧ ਸੰਗ ਪ੍ਰਭ ਦੇਹੋ ਨਿਵਾਸ। ਇਉਂ ਬੇਨਤੀ ਕਰੀਏ ਕਿ ਹੇ ਹਰੀ ਵਾਹਿਗੁਰੂ, ਸਾਨੂੰ ਵੀ ਆਪਣੀ ਬੰਦਗੀ ਕਰਨ ਵਾਲੇ ਸਾਧੂਆਂ ਦੀ ਸੰਗਤ ਵਿੱਚ ਵਾਸਾ ਦਿਓ, ਦੇਣਾ ਕਰੋ। ਸਰਬ ਸੁਖ ਨਾਨਕ ਪਰਗਾਸ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਫਿਰ ਸਾਰੇ ਹੀ ਸੁੱਖਾਂ ਦਾ ਪ੍ਰਗਾਸ ਪ੍ਰਕਾਸ਼ ਹੋ ਜਾਂਦਾ ਆ ਜੇ ਅਸੀਂ ਸਾਧ ਸੰਗ ਪ੍ਰਭ ਦੇਹੋ ਨਿਵਾਸ ਇਹ ਬੇਨਤੀ ਕਰਾਂਗੇ, ਮਹਾਰਾਜ ਜੀ ਸਾਨੂੰ ਵੀ ਸਤ ਸੰਗ ਦੀਆਂ ਘੜੀਆਂ ਬਖਸ਼ਿਸ਼ ਕਰੋ। ਸਾਨੂੰ ਵੀ ਸੰਤਾਂ ਮਹਾਤਮਾ ਸਾਧੂਆਂ ਦੀ ਚਰਨ ਧੂੜ ਬਖਸ਼ਿਸ਼ ਕਰੋ, ਉਹਨਾਂ ਦੀ ਸੰਗਤ ਵਿੱਚ ਨਿਵਾਸ ਦੇਣਾ ਕਰੋ। ਸਰਬ ਸੁਖ ਨਾਨਕ ਪੁਰਗਾ, ਫਿਰ ਸਾਰੇ ਸੁੱਖ ਮਹਾਰਾਜ ਕਹਿੰਦੇ ਪ੍ਰਾਪਤ ਹੋ ਜਾਂਦੇ ਨੇ। ਸੋ ਸਤਿਗੁਰਾਂ ਦੀ ਮਹਾਨ ਕਿਰਪਾ ਸਦਕਾ ਆਪ ਸਮੂਹ ਸੰਗਤਾਂ ਨੇ ਵੀਹਵੀਂ ਅਸ਼ਟਪਦੀ ਦੀ ਅੱਠਵੀਂ ਪੌੜੀ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।